ਦੋਸਤੋ, ਅੱਜ ਅਸੀਂ ਰਾਜਸਥਾਨ ਦੇ ਪਿੰਡ ਹਿੰਦੂ ਮਲਕੋਟ, ਜਿਹੜਾ ਕਿ ਪਾਕਿਸਤਾਨ ਦੇ ਬਾਰਡਰ ਨਾਲ ਬਾਊਂਡਰੀ ਆਪਦੀ ਸ਼ੇਅਰ ਕਰਦਾ, ਬਿਲਕੁਲ ਉੱਤੇ ਵਸਿਆ ਹੋਇਆ ਹੈ ਤੇ ਕਿਸੇ ਦਿਨ ਇਹ ਬੀਕਾਨੇਰ ਰਿਆਸਤ ਦਾ ਬੜਾ ਤਕੜਾ ਪਿੰਡ ਹੁੰਦਾ ਸੀਗਾ ਤੇ ਵਪਾਰਕ ਪੱਖੋਂ ਵੀ ਬੜੀ ਮਹੱਤਤਾ ਸੀ ਇਸ ਦੀ। ਇਹ ਅਸੀਂ ਰਾਜਸਥਾਨ ਦੇ ਵਿੱਚ ਐਂਟਰ ਹੋ ਗਏ ਹਾਂ ਤੇ ਰਾਜਸਥਾਨ ਦੇ ਵਿੱਚ ਐਂਟਰੀ ਦੇ ਉੱਤੇ ਇੱਕ ਨਹਿਰ ਆਉਂਦੀ ਹੈ, ਜਿਹੜੀ ਕਿ ਰਾਜੇ ਗੰਗਾ ਸਿੰਘ ਨੇ ਪੰਜਾਬ ਤੋਂ ਮੁੱਲ ਜ਼ਮੀਨ ਲੈ ਕੇ ਖਰੀਦ ਕੇ ਤੇ ਜਾਣੀ ਕਿ ਰਾਜਸਥਾਨ 'ਚ ਪਾਣੀ ਦੀ ਕਮੀ ਨੂੰ ਦੂਰ ਕੀਤਾ ਸੀਗਾ। ਤੇ ਇਹ ਨਹਿਰ ਰਾਜਸਥਾਨ 'ਚ ਹੀ ਖੁੱਲ੍ਹਦੀ ਹੈ ਜਾ ਕੇ, ਪੰਜਾਬ ਦੇ ਵਿੱਚ ਨਹੀਂ ਖੁੱਲ੍ਹਦੀ। ਬੜੀ ਮਹੱਤਤਾ ਹੈ ਇਸ ਦਾ, ਪਾਣੀ ਵੀ ਬਹੁਤ ਤੇਜ਼ੀ 'ਚ ਵਗਦਾ ਹੈ। ਇਹ ਨਹਿਰ ਬਿਲਕੁਲ ਗੰਗਾਨਗਰ ਦੇ ਕੋਲ ਦੀ ਜਾਂਦੀ ਹੈ। ਇਸ ਨਹਿਰ ਤੋਂ ਸਿੰਚਾਈ ਹੈ ਜਿਹੜੀ ਰਾਜਸਥਾਨ ਦੇ ਵਿੱਚ ਹੀ ਸ਼ੁਰੂ ਹੁੰਦੀ ਹੈ। ਦੋਸਤੋ, ਇਹ ਜਿਹੜੀ ਰੇਲਵੇ ਲਾਈਨ ਹੈਗੀ ਹੈ, ਇਹ ਮਤਲਬ ਪੰਜਾਬ ਬਠਿੰਡਾ ਜਾਣੀ ਕਿ ਤੇ ਅਬੋਹਰ ਤੋਂ ਹੁੰਦੀ ਹੋਈ ਸਿੱਧੀ ਬਹਾਵਲਪੁਰ ਨੂੰ ਜਾਂਦੀ ਸੀਗੀ। ਇਹ ਪਿੰਡ ਹੈ ਜਿਹੜਾ ਜਾਣੀ ਕਿ ਇੱਥੋਂ ਸਾਹਮਣੇ ਉਹ ਮੋੜ ਤੋਂ ਅੱਗੇ ਨੂੰ ਪਿੰਡ ਦੇ ਪਰਲੇ ਪਾਸੇ ਦੀ ਜਾਂਦੀ ਸੀਗੀ ਤੇ ਪਰਲੇ ਪਾਸੇ ਦੀ ਹੁੰਦੀ ਹੋਈ ਇਹ ਸਿੱਧੀ ਬਹਾਵਲਪੁਰ ਨੂੰ ਜਾਂਦੀ ਸੀ। ਤੇ ਹੁਣ ਇਹ ਉੱਥੋਂ ਟਰੈਕ ਚੱਕ ਕੇ ਪਿੰਡ ਦੇ ਐਸ ਸਾਈਡ ਲਿਆਂਦਾ, ਮਤਲਬ ਦੂਸਰੀ ਸਾਈਡ ਲਿਆਂਦਾ ਜਿੱਥੇ ਅਸੀਂ ਖੜ੍ਹੇ ਹਾਂ। ਤਾਂ ਆਹ ਪਿੰਡ ਨੂੰ ਜਾਂਦਾ ਰਸਤਾ, ਇਹ ਦੂਸਰੀ ਸਾਈਡ ਲਿਆ ਕੇ ਤਾਂ ਇਹ ਸਿੱਧੀ ਗੰਗਾਨਗਰ ਨੂੰ ਕੱਢਤੀ। ਤੇ ਇਹ ਜਿਹੜਾ ਪਿੰਡ ਸਾਹਮਣੇ ਦਿਖਾਈ ਦੇ ਰਿਹਾ, ਇਹ ਪਿੰਡ ਹਿੰਦੂ ਮਲਕੋਟ ਹੈ। ਤੇ ਇੱਥੋਂ 2 ਕਿਲੋਮੀਟਰ, ਮਤਲਬ 1 ਕਿਲੋਮੀਟਰ ਪਿੱਛੇ ਤੇ 2 ਕਿਲੋਮੀਟਰ ਫਿਰ ਅੱਗੇ ਜਾਣੀ ਕਿ ਅਟੈਚ ਹੋ ਜਾਂਦਾ ਸੀ ਜਾ ਕੇ ਪਾਕਿਸਤਾਨ ਦੇ ਉਹਦੇ ਨਾਲ, ਬਿਲਕੁਲ ਸਿੱਧੀ ਜਾਂਦੀ ਸੀਗੀ। ਤੇ ਇਹ ਇੱਕ ਇਹਦਾ ਇਤਿਹਾਸ ਇਹ ਵੀ ਹੈ ਕਿ ਖੂਨ ਦੀ ਲੱਥਪੱਥ ਟ੍ਰੇਨ ਵੀ ਇਸੇ ਹੀ ਟਰੈਕ ਦੇ ਉੱਤੇ ਆਈ ਸੀਗੀ ਪਾਕਿਸਤਾਨ ਦੇ ਵਿੱਚੋਂ। ਤਾਂ ਪਾਕਿਸਤਾਨ ਦੇ ਵਿੱਚੋਂ ਖੂਨ ਦੀ ਨੁਚੜੀਆਂ ਹੋਈਆਂ ਟ੍ਰੇਨਾਂ ਇੱਕ ਤਾਂ ਕੀ ਕਈ ਆਈਆਂ ਹੋਣਗੀਆਂ, ਇਸੇ ਰੇਲਵੇ ਲਾਈਨ ਦੇ ਉੱਤੇ ਆਈਆਂ ਸੀਗੀਆਂ। ਇਹ ਹਿੰਦੂ ਮਲਕੋਟ ਸੀ ਜਿਹੜਾ ਇੱਕ ਵਪਾਰਕ ਪੱਖੋਂ ਵੀ ਕਾਫੀ ਇੱਕ ਛੋਟੀ ਜਿਹੀ ਮੰਡੀ ਮੰਨੀ ਜਾਂਦੀ ਸੀਗੀ, ਜਿਹੜਾ ਕਿ ਬੀਕਾਨੇਰ ਰਿਆਸਤ ਦਾ ਪਿੰਡ ਸੀਗਾ। ਤੇ ਇਹ ਪਿੰਡ ਆਬਾਦੀ ਜਾਣੀ ਕਿ ਆਜ਼ਾਦੀ ਤੋਂ ਪਹਿਲਾਂ ਕਾਫੀ ਮਹੱਤਤਾ ਰੱਖਦਾ ਸੀ। ਤੇ ਇਹ ਇਸ ਟਰੈਕ ਦੇ ਉੱਤੇ 1970 ਤੱਕ ਹੈ ਜਿਹੜੀ, ਕਿਉਂਕਿ 65 ਦੇ ਵਿੱਚ ਜੰਗ ਹੋਈ ਸੀਗੀ ਤੇ 70 ਤੱਕ ਇੱਥੇ ਜਿਹੜੀ ਟ੍ਰੇਨ ਵਗਦੀ ਚੱਲਦੀ ਰਹੀ ਆ ਉੱਧਰ ਮਤਲਬ ਬਹਾਵਲਪੁਰ ਵੱਲ ਨੂੰ। ਪਰ ਉਸ ਤੋਂ ਬਾਅਦ ਫਿਰ ਇਹ ਕਿਉਂਕਿ ਵਪਾਰਕ ਮਹੱਤਤਾ ਸੀਗੀ ਤਾਂ ਇਹ ਆਲਰੇਡੀ ਇੱਕ ਦੇਸ਼ ਦਾ ਦੂਜੇ ਦੇਸ਼ ਨਾਲ ਵਪਾਰ ਚੱਲਦਾ ਰਿਹਾ ਸੀਗਾ। ਤੇ ਜਦੋਂ 71 ਦੀ ਲੜਾਈ ਆਈ, ਉਸ ਤੋਂ ਬਾਅਦ ਫਿਰ ਲੜਾਈ ਤੋਂ ਬਾਅਦ ਜਿਹੜੇ ਸੰਬੰਧ ਫਿਰ ਵਿਗੜ ਗਏ ਤੇ ਇਹ ਜਿਹੜੀ ਰੇਲਵੇ ਲਾਈਨ ਉਹ ਬੰਦ ਕਰ ਦਿੱਤੀ ਗਈ। ਤੇ ਅੱਗੇ ਕੁਝ ਤਸਵੀਰਾਂ ਵੀ ਜਿਹੜੀਆਂ ਜਾਣੀ ਕਿ ਇਹ ਇੱਕ ਲਾਸਟ ਪਿੰਡ ਹੋਣ ਕਰਕੇ ਪਹਿਲਾਂ ਇੱਕ ਖੰਡਰ ਹੋਈਆਂ ਤਸਵੀਰਾਂ ਜਿਹੜੀਆਂ ਬੜਾ ਬਿਆਨ ਕਰਨਗੀਆਂ, ਤੁਹਾਨੂੰ ਦਿਖਾਵਾਂਗੇ। ਤੇ ਹੁਣ ਅਸੀਂ ਪਹੁੰਚਦੇ ਹਾਂ ਜੀ ਅੱਗੇ ਆਪਾਂ ਪਿੰਡ ਵੱਲ ਨੂੰ, ਜਿਹੜਾ ਕਿ ਹਿੰਦੂ ਮਲਕੋਟ ਪਿੰਡ ਆ ਜਿਹੜਾ ਜਮਾਂ ਬਾਰਡਰ ਦੇ ਉੱਤੇ ਹੈਗਾ, ਬਾਊਂਡਰੀ ਸ਼ੇਅਰ ਕਰਦਾ ਹੈ। ਆ ਲਓ ਜੀ, ਪਹੁੰਚ ਗਏ ਹਾਂ ਅਸੀਂ ਹਿੰਦੂ ਮਲਕੋਟ। ਇਹ ਸਾਰੇ ਪਿੰਡ ਨੂੰ ਕ੍ਰੋਸ ਕਰਦੇ ਹੋਏ ਅੱਗੇ ਜਾ ਕੇ, ਜਾਂ ਇਹ ਰੋਡ ਤਾਂ ਵੈਸੇ ਗੰਗਾਨਗਰ ਨੂੰ ਚੱਲਿਆ ਹੈਗਾ, ਤੇ ਅੱਗੇ ਜਾ ਕੇ ਸੱਜੇ ਹੱਥ ਜਿਹੜਾ ਅੱਗੇ ਆ ਜੂਗੀ ਜਾਣੀ ਕਿ BSF ਦੀ ਚੌਂਕੀ, ਤੇ ਉਸ ਚੌਂਕੀ ਦੇ ਨਾਲ ਹੀ ਬਾਊਂਡਰੀ ਸ਼ੇਅਰ ਕਰਕੇ ਬਿਲਕੁਲ ਮਤਲਬ ਬਾਊਂਡਰੀ ਦੇ ਉੱਤੇ ਉਹ ਚੌਂਕੀ ਹੈ, ਜਿੱਥੋਂ ਕਿ ਅਸੀਂ ਪਾਕਿਸਤਾਨ ਦਾ ਬਾਰਡਰ ਦੇਖਦੇ ਹਾਂ। ਤੇ ਪਰ ਇੱਕ ਅਫਸੋਸ ਦੀ ਗੱਲ ਇਹ ਵੀ ਹੈ ਕਿ ਕੈਮਰੇ ਜਿਹੜੇ ਉਹ ਚੌਂਕੀ ਦੇ ਵਿੱਚ ਉੱਥੇ ਪਿੱਛੇ ਰਖਾ ਲਏ ਜਾਂਦੇ ਆ, ਅੱਗੇ ਨਹੀਂ ਲਿਜਾਣ ਦਿੰਦੇ, ਤੇ ਕਿਉਂਕਿ ਸੁਰੱਖਿਆ ਪੱਖੋਂ। ਆਹ ਜਿਹੜੀਆਂ ਬਿਲਡਿੰਗਾਂ ਦੱਸ ਰਹੀਆਂ ਵੀ ਪੁਰਾਣੇ ਸਮੇਂ ਦੇ ਵਿੱਚ ਇੱਥੇ ਰੇਲਵੇ ਲਾਈਨ ਹੁੰਦੀ ਸੀ, ਉਹੀ ਰੇਲਵੇ ਲਾਈਨ ਆਹ ਸਟਾਪ ਤੋਂ ਸਾਹਮਣੇ ਦੀ ਲੰਘਦੀ ਹੁੰਦੀ ਸੀ ਤੇ ਇਹ ਰੇਲਵੇ ਲਾਈਨ ਇੱਥੋਂ ਸਿੱਧੀ ਬਹਾਵਲਪੁਰ ਨੂੰ ਜਾਂਦੀ ਸੀਗੀ ਤੇ ਹੁਣ ਇੱਥੋਂ ਦੀ ਪਟੜੀ ਚੱਕ ਦਿੱਤੀ ਤੇ ਜਿਹੜੀਆਂ ਇਹਦੀਆਂ ਕਲੋਨੀਆਂ ਹੈਗੀਆਂ ਜਾਂ ਬਿਲਡਿੰਗਸ ਪੁਰਾਣੀਆਂ ਆਹ ਦਿਖਾਈ ਦੇ ਰਹੀਆਂ। ਇੱਥੇ ਕਾਫੀ ਵਪਾਰਕ ਮਹੱਤਤਾ ਸੀਗੀ ਇਸ ਪਿੰਡ ਦੀ ਬੜੀ ਤਕੜੀ, ਤੇ ਹੁਣ ਇਹ ਸਾਰੀਆਂ ਕਲੋਨੀਆਂ ਜਿਹੜੀਆਂ, ਜਾਣੀ ਕਿ ਨਹਿਰੀ ਕਲੋਨੀਆਂ, ਇਹ BSF ਦੇ ਅੰਡਰ ਆ ਚੁੱਕੀਆਂ। ਕਿਸੇ ਦਿਨ ਇਹ ਰੇਲਵੇ ਵਿਭਾਗ ਦੀਆਂ ਹੁੰਦੀਆਂ ਸੀਗੀਆਂ ਤੇ ਬਹੁਤ ਵਪਾਰੀ ਵੀ ਇੱਥੇ ਰਹਿੰਦੇ ਹੋਣਗੇ ਉਦੋਂ ਤੱਕ। ਤੇ ਇਸ ਪਿੰਡ ਦਾ ਜਿਹੜਾ ਇੱਕ ਤਰ੍ਹਾਂ ਦਾ ਮਤਲਬ ਇੱਕ ਪੱਖ ਹੈ ਜਿਹੜਾ ਪੂਰਾ, ਜਿੱਥੇ ਇੰਡੀਆ ਦਾ ਤੇ ਪਾਕਿਸਤਾਨ ਦਾ ਵੈਸੇ ਨੁਕਸਾਨ ਹੋਇਆ ਦੋਹਾਂ ਦੇਸ਼ਾਂ ਦਾ, ਤੇ ਇਸ ਪਿੰਡ ਦਾ ਵੀ ਇੱਕ ਸਾਈਡ ਬਿਲਕੁਲ ਨਾਲ ਖਹਿਮਾ ਬਾਰਡਰ ਹੈ ਜਮਾਂ, ਤੇ ਦੂਜੀ ਪਾਸੇ ਦੀ ਪਿੰਡ ਦੀ ਭੂਮੀ ਹੈ ਜਿਹੜੀ ਉਹ ਇਹਦਾ ਮਤਲਬ ਇੱਕ ਇਹ ਏਰੀਆ ਹੈਗਾ ਆਬਾਦ ਏਰੀਆ। ਆਹ ਬਿਲਡਿੰਗਾਂ ਜਿਹੜੀਆਂ ਇਹ ਆਪਣੇ ਆਪ ਦੇ ਵਿੱਚ ਬਾਤ ਪਾਉਂਦੀਆਂ ਕਿ ਕਿਸੇ ਦਿਨ ਇਹ ਆਬਾਦ ਰਹੀਆਂ ਸੀਗੀਆਂ ਤੇ ਅੱਜ ਅਸੀਂ ਇਹਨਾਂ ਨੂੰ ਖੰਡਰ ਹਾਲਤ ਦੇ ਵਿੱਚ ਦੇਖ ਰਹੇ ਹਾਂ। ਇਹ ਬਿਲਡਿੰਗਾਂ ਕਿਸੇ ਦਿਨ ਵਪਾਰੀ ਰਹਿੰਦੇ ਹੁੰਦੇ ਸੀ ਇੱਥੇ, ਤੇ ਛੋਲਿਆਂ ਦੇ ਜ਼ਿਆਦਾਤਰ ਕਿਹਾ ਜਾਂਦਾ ਕਿ ਛੋਲੇ ਜਿਹੜੇ ਇੱਥੋਂ ਉੱਧਰ ਜਾਂਦੇ ਹੁੰਦੇ ਸੀ, ਕਿਉਂਕਿ ਚੌਂਕੀ ਦੇ ਵਿੱਚ ਪਹੁੰਚ ਗਏ ਹਾਂ। ਇੱਥੋਂ ਤੱਕ ਦਾ ਵੀਡੀਓ ਤੇ ਫੋਟੋ ਹੈ ਜਿਹੜੀ ਲੈਣ ਦਿੰਦੇ ਆ ਜੀ, ਤੇ ਇਸ ਤੋਂ ਅੱਗੇ ਨਹੀਂ ਲਿਜਾਣ ਦਿੰਦੇ। ਉਹ ਅੱਗੇ ਪਿੱਛੇ ਜਿਹੜਾ ਬਿਲਕੁਲ ਨੁੱਕਰ ਦੇ ਉੱਤੇ ਖਹਿਮਾ ਜਾਂਦੇ ਹਾਂ ਤਾਂ ਉੱਥੇ ਇੱਕ ਸ਼ੈੱਡ ਹੈਗਾ ਬਣਿਆ ਹੋਇਆ, ਤੇ ਬਿਲਕੁਲ ਆਪੋਜ਼ਿਟ ਸਾਈਡ ਜਿਹੜੇ ਰੁੱਖਾਂ ਦੀ ਸੇਧ ਨੂੰ ਉਹ ਉੱਥੇ ਇੱਕ ਸ਼ੈੱਡ ਬਣਿਆ ਹੋਇਆ, ਜਿੱਥੋਂ ਕਿ ਸਿੱਧੀ ਰੇਲਵੇ ਲਾਈਨ ਵੀ ਉਹ ਦਿਸਦੀ ਹੈ ਤੇ ਬਾਊਂਡਰੀ ਵੀ ਦਿਸਦੀ ਹੈ, ਪਰ ਉੱਥੋਂ ਤੱਕ ਫੋਨ ਹੈ ਜਿਹੜਾ ਉਹ ਨਹੀਂ ਲਿਜਾਣ ਦਿੱਤਾ ਜਾਂਦਾ। ਸੋ ਇਸ ਕਰਕੇ ਇਸ BSF ਦੀ ਚੌਂਕੀ ਤੱਕ ਜਿਹੜਾ ਹੈਗਾ ਉਹ ਲਿਜਾਣ ਦਿੰਦੇ ਆ ਸਿਰਫ। ਸ਼ੁਕਰੀਆ ਜੀ ਆਪ ਸਭ ਦਾ, ਬਹੁਤ ਬਹੁਤ ਧੰਨਵਾਦ।